ਮਾਰਨੇ। ਮੱਕਾ ਤੋਂ ਗੁਰੂ ਜੀ ਬਗ਼ਦਾਦ ਪਹੁੰਚੇ। ਇਹ ਸ਼ਹਿਰ ਵੀ ਇਸਲਾਮ ਦਾ ਵੱਡਾ ਗੜ੍ਹ ਸੀ। ਆਪ ਨਗਰ ਤੋਂ ਬਾਹਰ ਇੱਕ ਨਿਵੇਕਲੀ ਥਾਂ 'ਤੇ ਜਾ ਟਿਕੇ। ਫ਼ਜ਼ਰ ਦੇ ਸਮੇਂ ਮੁੱਲਾ ਨੇ ਬਾਂਗ ਦਿੱਤੀ ਅਤੇ ਲੋਕ ਨਮਾਜ਼ ਪੜ੍ਹਨ ਲਈ ਮਸੀਤੇ ਜਾਣ ਸ਼ੁਰੂ ਹੋਏ। ਗੁਰੂ ਜੀ ਨੇ ਮਿੱਠੀ ਧੁਨ ਵਿੱਚ "ਸਤਿ ਕਰਤਾਰ, ਸਤਿ ਕਰਤਾਰ" ਦਾ ਜਾਪ ਕੀਤਾ। ਲੋਕਾਂ ਦੇ ਕੰਨੀਂ ਇਹ ਨਵੀਂ ਕਿਸਮ ਦੀ ਬਾਂਗ ਪਈ ਤਾਂ ਹੈਰਾਨ ਹੋ ਗਏ। ਇਸ ਵੇਲੇ ਭਾਈ ਮਰਦਾਨਾ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਗੁਰੂ ਜੀ ਉਸ ਦੀ ਤਾਲ ਨਾਲ ਸ਼ਬਦ ਉਚਾਰਨ ਲੱਗੇ। ਇਸਲਾਮ ਵਿੱਚ ਰਾਗ ਸੰਗੀਤ ਨਿਖੇਧ ਮੰਨਿਆ ਜਾਂਦਾ ਹੈ। ਉਸੇ ਇਸਲਾਮ ਦੇ ਗੜ੍ਹ ਵਿੱਚ ਸ਼ਰ੍ਹਾ ਦੀ ਉਲੰਘਣਾ ਹੁੰਦੀ ਵੇਖ ਕੇ ਕੱਟੜਵਾਦੀ ਮੁਸਲਮਾਨ ਕ੍ਰੋਧਵਾਨ ਹੋ ਗਏ। ਉਹਨਾਂ ਨੇ ਉਸ ਵੇਲੇ ਬਗ਼ਦਾਦ ਦੇ ਹਾਕਮ ਤੇ ਵੱਡੇ ਪੀਰ ਕੋਲ ਜਾ ਸ਼ਿਕਾਇਤ ਕੀਤੀ। ਉਹਨਾਂ ਨੇ ਵਿਚਾਰ ਕਰਕੇ ਹੁਕਮ ਜਾਰੀ ਕੀਤਾ ਕਿ ਦੋਹਾਂ ਕਾਫ਼ਰਾਂ ਨੂੰ ਫ਼ੌਰਨ ਸੰਗਸਾਰ ਕੀਤਾ ਜਾਵੇ, ਭਾਵ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਵੇ। ਹੁਕਮ ਮਿਲਦਿਆਂ ਹੀ ਲੋਕ ਰੋੜੇ ਲੈ ਕੇ ਗੁਰੂ ਜੀ ਤੇ ਭਾਈ ਮਰਦਾਨੇ ਵੱਲ ਉਮਲ ਗਏ। ਪਰ ਜਿਵੇਂ ਹੀ ਉਹਨਾਂ ਦੀਆਂ ਨਜ਼ਰਾਂ ਸਤਿਗੁਰਾਂ ਦੇ ਇਲਾਹੀ ਨੂਰ ਭਰੇ ਚਿਹਰੇ 'ਤੇ ਪਈਆਂ, ਉਹਨਾਂ ਦੇ ਹੱਥ ਰੁਕ ਗਏ ਤੇ ਉਹ ਗੁਰੂ ਜੀ ਵੱਲ ਵੇਖਦੇ ਰਹਿ ਗਏ। ਤਦ ਗੁਰੂ ਜੀ ਨੇ ਮਿੱਠੇ ਬਚਨਾਂ ਦੁਆਰਾ ਉਹਨਾਂ ਨੂੰ ਸੱਚ ਧਰਮ ਦਾ ਗਿਆਨ ਕਰਾਇਆ। ਲੋਕਾਂ ਦਾ ਕ੍ਰੋਧ ਸ਼ਾਂਤ ਹੋ ਗਿਆ ਅਤੇ ਉਹ ਅਚਰਜ ਵਿੱਚ ਡੁੱਬੇ ਸਤਿਗੁਰਾਂ ਦੇ ਸੱਤ ਬਚਨ ਸੁਣਦੇ ਗਏ। ਵੱਡੇ ਪੀਰ ਨੂੰ ਖ਼ਬਰ ਹੋਈ ਤਾਂ ਉਹ ਵੀ ਇਸ ਅਨੋਖੇ ਫ਼ਕੀਰ ਨੂੰ ਵੇਖਣ ਪਹੁੰਚਾ। ਉਸ ਨੇ ਗੁਰੂ ਜੀ ਤੇ ਭਾਈ ਕਈ ਪ੍ਰਕਾਰ ਦੇ ਸਵਾਲ ਕੀਤੇ। ਗੁਰੂ ਜੀ ਨੇ ਦਲੀਲ ਭਰੇ ਢੰਗ ਨਾਲ ਉੱਤਰ ਦਿੱਤੇ, ਜਿਸ ਨਾਲ ਪੀਰ ਹੁਰਾਂ ਦੀ ਪੂਰੀ ਤਰ੍ਹਾਂ ਦੀ ਤਸੱਲੀ ਹੋ ਗਈ। ਗੁਰੂ ਜੀ ਨੇ ਸਭਨਾਂ ਨੂੰ ਕੱਟੜਵਾਦ ਅਤੇ ਅੰਧ-ਵਿਸ਼ਵਾਸ ਤਿਆਗ ਕੇ ਸੱਚ ਧਰਮ ਦੀ ਰਾਹ ਪਕੜਨ ਦਾ ਉਪਦੇਸ਼ ਦਿੱਤਾ ਅਤੇ ਮਨੁੱਖ ਮਾਤਰ ਨੂੰ ਰੱਬ ਦਾ ਰੂਪ ਸਮਝ ਕੇ ਪਿਆਰਨ ਤੇ ਉਸ ਦੀ ਸੇਵਾ ਕਰਨ ਲਈ ਪ੍ਰੇਰਣਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।